ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ ਆਪਾਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੇ ਆਪਣੇ ਚੈਨਲ ਦਾ ਪਹਿਲਾਂ ਤਾਂ WhatsApp number ਸਾਰੇ ਜਣੇ ਨੋਟ ਕਰ ਲਓ ਜਿੰਨੇ ਤੁਸੀਂ ਆਏ ਹੋ ਜੀ, 78140 38764। ਜੇ ਤੁਸੀਂ ਆਪਦੀ ਕੋਠੀ, ਘਰ, ਮਕਾਨ ਕਿਸੇ ਵੀ ਏਰੀਆ 'ਚੋਂ ਵੇਚਣਾ ਚਾਹੁੰਦੇ ਹੋ, ਕੋਈ ਮਸ਼ੀਨਰੀ ਜਾਂ ਕੋਈ ਮੋਟਰਸਾਈਕਲ, ਬੁਲਟ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜ ਕੇ ਐਡ ਤੁਸੀਂ ਫਰੀ ਦੇ ਵਿੱਚ ਕਰਵਾ ਸਕਦੇ ਹੋ ਜੀ। ਹੁਣ ਆਪਾਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਦੇ ਹਾਂ। ਜਿਹੜੀ ਪਹਿਲੀ ਗੱਡੀ ਆਪਣੇ ਕੋਲੇ ਪਹੁੰਚੀ ਅੱਜ, ਬਲੈਰੋ ਪਹੁੰਚੀ ਹੈ, 2010 ਮਾਡਲ ਗੱਡੀ ਹੈ ਜੀ। 3,10,000 ਰੁਪਿਆ ਡਿਮਾਂਡ ਹੈ। ਗੱਡੀ ਖੜੀ ਹੈ ਮਾਨਸਾ ਏਰੀਆ 'ਚ ਤੇ 70 ਤੋਂ 75 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। 3.10 ਡਿਮਾਂਡ ਹੈ, ਲੈਸ ਵੈਸ ਹੋ ਜੂਗਾ। ਮਾਲਕ ਨੇ ਕਿਹਾ ਘਰੇ ਆ ਕੇ ਪਹਿਲਾਂ ਗੱਡੀ ਨੂੰ ਦੇਖ ਲਿਓ ਤੇ ਚਲਾ ਕੇ ਦੇਖ ਲਿਓ ਤੇ ਆਪਦੀ ਪੂਰੀ ਤਸੱਲੀ ਕਰਕੇ ਉਹ ਤੋਂ ਬਾਅਦ ਗੱਡੀ ਨੂੰ ਖਰੀਦ ਸਕਦੇ ਹੋ। ਤੇ ਜਿਹੜੇ ਮਾਲਕ ਦੀ ਗੱਡੀ ਹੈ ਉਹਨਾਂ ਦਾ ਨੰਬਰ 6284044418 ਨੰਬਰ ਤੇ ਗੱਲ ਲਾਜ਼ਮੀ ਕਰ ਲਿਓ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਇੱਕ ਸਵਿਫਟ VDI ਗੱਡੀ ਪਹੁੰਚੀ ਆ। ਸਵਿਫਟ VDI, ਮਾਲਕ ਨੇ ਵੀਡੀਓ ਬਹੁਤ ਚੰਗੀ, ਬਹੁਤ ਵਧੀਆ ਸ਼ੌਂਕ ਨਾਲ ਬਣਾ ਕੇ ਭੇਜੀ ਹੈ। ਤੁਹਾਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਤੇ ਆਪਣੇ ਕੋਲੇ ਐਡ ਤੁਸੀਂ ਭੇਜਣਾ ਚਾਹੁੰਦੇ ਹੋ ਗੱਡੀ ਦੀ, ਮੋਟਰਸਾਈਕਲ ਦੀ, ਕੋਠੀ ਦੀ, ਘਰ ਦੀ, ਤਾਂ ਵੀਡੀਓ ਵਧੀਆ ਸ਼ੌਂਕ ਨਾਲ ਬਣਾ ਕੇ ਭੇਜਿਆ ਕਰੋ। ਜਿਹੜੀ ਆ ਸਵਿਫਟ ਗੱਡੀ ਹੈ, 2012 ਮਾਡਲ ਹੈ, ਫਸਟ ਓਨਰ ਹੈ, 2,65,000 ਰੁਪਿਆ ਡਿਮਾਂਡ ਹੈ ਦੀ। ਗੱਡੀ ਖੜੀ ਆ ਮਲੇਰਕੋਟਲੇ ਏਰੀਆ 'ਚ। ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ, ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੈ ਚਲਾ ਕੇ ਵੀ ਦੇਖ ਸਕਦੇ ਹੋ। ਟਾਇਰ ਆਪਾਂ ਨੂੰ 80 ਤੋਂ 85 ਪੈਸੇ ਮਿਲ ਜਾਣਗੇ ਤੇ ਗੱਡੀ 'ਚ ਕੋਈ ਕਮੀ ਨਹੀਂ, ਬਹੁਤ ਚੰਗੀ ਗੱਡੀ ਹੈ, ਚੰਗੀ ਹਾਲਤ 'ਚ ਹੈ। ਤੇ ਨੰਬਰ 77196 08622 ਨੰਬਰ ਤੇ ਗੱਲ ਲਾਜ਼ਮੀ ਕਰ ਲਿਓ। ਹੁਣ ਆਪਾਂ ਇੱਕ ਸਕੋਰਪੀਓ ਗੱਡੀ ਲੈ ਕੇ ਪਹੁੰਚੇ ਹਾਂ। ਸਕੋਰਪੀਓ 2007 ਮਾਡਲ ਗੱਡੀ ਹੈ, 27 ਤੱਕਰ ਪਾਸਿੰਗ ਹੈ। ਗੱਡੀ ਵਧੀਆ ਜੀ, ਵਧੀਆ ਹਾਲਤ 'ਚ ਹੈ, ਵਧੀਆ ਮਾਲਕ ਨੇ ਰੱਖੀ ਹੋਈ ਹੈ। 2 ਲੱਖ ਰੁਪਈਆ ਕੀਮਤ ਇਹਨਾਂ ਨੇ ਕਿਹਾ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਹੋ ਜਾਊਗਾ। ਹੁਸ਼ਿਆਰਪੁਰ ਏਰੀਆ 'ਚ ਗੱਡੀ ਖੜੀ ਹੈ, ਇਹਨਾਂ ਦਾ ਹੁਸ਼ਿਆਰਪੁਰ ਏਰੀਆ ਮਾਲਪੁਰ 'ਚ, ਤੇ ਨਵੇਂ ਟਾਇਰ ਨੇ ਜੀ। ਗੱਡੀ ਬਹੁਤ ਚੰਗੀ ਹੈ, ਇੰਜਣ ਗੇਅਰ ਵੱਲੋਂ ਕੋਈ ਪ੍ਰੋਬਲਮ ਨਹੀਂ, ਬਹੁਤ ਚੰਗੀ ਹਾਲਤ ਦੇ ਵਿੱਚ ਗੱਡੀ ਮਾਲਕ ਦੇ ਘਰੇ ਖੜੀ ਹੈ। ਮਾਲਕ ਨੇ ਪਰਸਨਲ ਰੱਖੀ ਹੋਈ ਹੈ, ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। 2 ਲੱਖ ਰੁਪਈਆ ਕੀਮਤ ਇਹਨਾਂ ਨੇ ਕਿਹਾ ਹੈਗਾ, ਉੱਪਰ ਨੀਚੇ ਰੇਟ ਹੋ ਜਾਵੇਗਾ। ਗੱਡੀ 7 ਮਾਡਲ ਹੈ ਜੀ। ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਅੰਦਰੋਂ ਕੰਡੀਸ਼ਨ ਗੱਡੀ ਦੀ ਚੰਗੀ ਪਈ ਹੈ, ਕਿਉਂਕਿ ਮਾਲਕ ਨੇ ਵਧੀਆ ਰੱਖੀ ਹੋਈ ਹੈ, ਕੋਈ ਇਦਾਂ ਨਹੀਂ ਹੈਗੀ ਵੀ ਐਵੇਂ ਹੀ ਖੜੀ ਹੈ, ਵਧੀਆ ਸ਼ੌਂਕ ਨਾਲ ਰੱਖੀ ਹੋਈ ਹੈ। ਕੋਈ ਚਲਾਉਣ ਤੱਕ ਮਤਲਬ ਨਹੀਂ ਹੈਗਾ, ਗੱਡੀ ਨੂੰ ਵਧੀਆ ਸੰਭਾਈ 'ਚ ਰੱਖੀ ਹੋਈ ਹੈ। ਨੰਬਰ 81466 99655। ਹੁਣ ਆਪਾਂ ਗੱਲ ਕਰਦੇ ਆਪਣੇ ਕੋਲ ਇੱਕ ਸਕੂਟੀ ਮਾਲਕ ਨੇ ਭੇਜੀ ਹੈਗੀ।
ਸਕੂਟੀ ਜਿਵੇਂ ਕਿ ਦੇਖ ਰਹੇ ਹੋ 2011 ਮਾਡਲ ਹੈ ਜੀ, ਫਸਟ ਓਨਰ ਹੈ, 15,000 ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਸਿਰਫ 15,000 ਦੇ ਵਿੱਚ ਇਹਨਾਂ ਨੇ ਸੇਲ ਕਰਨੀ ਹੈ। ਬਾਘਾ ਪੁਰਾਣਾ ਮਾਲਕ ਦਾ ਏਰੀਆ ਕਾ, ਜਾ ਕੇ ਤੁਸੀਂ ਦੇਖਣੀ ਹੋਵੇ ਤਾਂ ਜਾ ਕੇ ਦੇਖ ਸਕਦੇ ਹੋ। ਬਹੁਤ ਸਾਰੇ ਕਮੈਂਟ ਆਏ ਸੀਗੇ, ਮੇਰੀਆਂ ਭੈਣਾਂ ਦੇ ਕਮੈਂਟ ਆਏ ਸੀਗੇ, ਮੇਰੀਆਂ ਮਾਤਾਵਾਂ ਦੇ ਕਮੈਂਟ ਆਏ ਸੀਗੇ ਤੇ ਆਪਾਂ ਸਾਰੇ ਜਿਹੜੇ ਕਮੈਂਟ ਪੜ੍ਹਦੇ ਹੁੰਦੇ ਆ ਤੇ ਤੁਹਾਡੀ ਫਰਮਾਇਸ਼ ਪੂਰੀ ਕਰਦੇ ਹੁੰਦੇ ਆ ਜੀ। ਸਕੂਟੀ ਵਾਸਤੇ ਕਹਿੰਦੇ ਸੀਗੇ ਤੇ ਸਕੂਟੀ ਆਪਾਂ ਲੈ ਕੇ ਪਹੁੰਚ ਚੁੱਕੇ ਹਾਂ ਜੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਵਧੀਆ ਸਕੂਟੀ ਹੈ, ਵਧੀਆ ਮਾਲਕ ਨੇ ਰੱਖੀ ਹੋਈ ਹੈ ਤੇ ਵਧੀਆ ਮਾਲਕ ਦੇ ਘਰੇ ਖੜੀ ਹੈਗੀ। ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਲਓ, ਚਲਾ ਕੇ ਕਿਸੇ ਨੇ ਦੇਖਣੀ ਚਲਾ ਕੇ ਦੇਖ ਸਕਦੇ ਹੋ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਲਏ ਜੀ। ਸਕੂਟੀ ਦੇ ਟਾਇਰ ਟੱਪਾ ਵੀ ਵਧੀਆ ਪਏ ਨੇ ਤੇ ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ 9855890455, ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੀ। ਬਾਕੀ ਗੱਲਬਾਤ ਪੂਰੀ ਚੱਲ ਰਹੀ ਆ, ਅੱਗੇ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਨੇ, ਮਸ਼ੀਨਰੀਆਂ ਅੱਗੇ ਹੋਰ ਬਹੁਤ ਸਾਰੀਆਂ ਖੜੀਆਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਤੁਸੀਂ ਸਾਰੇ ਜਣੇ ਨੋਟ ਕਰ ਲਓ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਸੀ ਨੰਬਰ ਆਪਣਾ 78140 38764। ਜੇ ਕਿਸੇ ਕੋਲੇ ਕੋਠੀ, ਮਕਾਨ, ਘਰ, ਕੋਈ ਗੱਡੀ, ਮੋਟਰਸਾਈਕਲ ਕੁਝ ਵੀ ਹੈ ਵੇਚਣ ਵਾਸਤੇ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ, ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕਮਿਸ਼ਨ ਵਗੈਰਾ ਕੋਈ ਕੁਝ ਨਹੀਂ ਹੁੰਦਾ ਜੀ, ਫਰੀ ਦੇ ਵਿੱਚ ਸਾਰਾ ਆਪਾਂ ਕੰਮ ਕਰ ਦਿਆਂਗੇ, ਠੀਕ ਹੈ ਜੀ। ਬਾਕੀ ਤੁਹਾਡੇ ਸਾਹਮਣੇ ਆਪਾਂ ਮਾਲਕ ਦਾ ਨੰਬਰ ਦੇ ਦਿੰਦੇ ਹਾਂ ਤੇ ਜਿਹੜੇ ਨੰਬਰ ਹੁੰਦੇ ਸਿੱਧੇ ਮਾਲਕ ਦੇ ਹੁੰਦੇ ਆ ਜੀ, ਤੁਹਾਨੂੰ ਕਿਸੇ ਵਿੱਚ ਦਲਾਲ ਵਗੈਰਾ ਪਾਉਣ ਦੀ ਲੋੜ ਹੈ ਨਹੀਂ। ਕਿਸੇ ਨੇ ਖਰੀਦਣੀ ਹੈ, ਵੇਚਣੀ ਹੈ, ਸਿੱਧਾ ਆਪ ਹੀ ਕਰੂਗਾ ਡੀਲ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਮਾਤਾਵਾਂ, ਜਿੰਨੇ ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਵਧੀਆ ਲੱਗ ਰਹੀ ਹੈ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਲਾਜ਼ਮੀ ਕਰ ਦਿਓ। ਲਾਈਕ ਕਰਨਾ ਨਾ ਭੁੱਲਿਓ, ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਤੇ ਤੁਹਾਡੇ ਸਪੋਰਟ ਦੀ ਜ਼ਰੂਰਤ ਹੈ ਤੇ ਤੁਸੀਂ ਸਪੋਰਟ ਕਰੋਗੇ ਤੇ ਉਵੇਂ ਉਵੇਂ ਆਪਾਂ ਮਸ਼ੀਨਰੀਆਂ ਲੈ ਕੇ ਪਹੁੰਚਦੇ ਰਵਾਂਗੇ ਜੀ, ਠੀਕ ਹੈ ਜੀ। ਬਾਕੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੇ ਨੀਚੇ ਇੱਕ ਲਾਈਕ ਦਾ ਬਟਨ ਹੈ, ਵੀਡੀਓ ਨੂੰ ਸਾਰੇ ਜਣੇ ਲਾਈਕ ਕਰ ਦਿਓ ਤੇ ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਦਿਓ। ਵੱਧ ਤੋਂ ਵੱਧ ਕਰਦਿਆ ਕਰੋ ਜੀ। ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੋਊਗਾ, ਉਹਨੂੰ ਕਲਿੱਕ ਲਾਜ਼ਮੀ ਕਰ ਦਿਓ। ਬਾਕੀ ਇੱਕ ਮੈਂ ਬੇਨਤੀ ਕਰੂੰਗਾ, ਰੇਟ ਹਮੇਸ਼ਾ ਸਹੀ ਲਾ ਕੇ ਭੇਜਿਆ ਕਰੋ ਆਪਣੇ ਕੋਲੇ। ਜਦੋਂ ਤੁਸੀਂ ਕੋਈ ਵੀ ਮਸ਼ੀਨਰੀ ਭੇਜਦੇ ਹੋ, ਰੇਟ ਸਹੀ ਤੇ ਇੱਕ ਵੀਡੀਓ ਲਾਜ਼ਮੀ ਬਣਾ ਕੇ ਭੇਜਿਆ ਕਰੋ ਜੀ, ਕਿਉਂਕਿ ਵੀਡੀਓ ਜਦੋਂ ਆਪਣੇ ਕੋਲੇ ਪਹੁੰਚੂਗੀ ਤੇ ਦੇਖਣ ਵਾਲੇ ਨੂੰ ਵੀ ਵਧੀਆ ਲੱਗੂਗਾ ਤੇ ਮਸ਼ੀਨਰੀ ਦੀ ਜਾਣਕਾਰੀ ਉਹਨੂੰ ਪੂਰੀ ਮਿਲ ਜੂਗੀ, ਸਾਰਾ ਕੁਝ ਉਹਨੂੰ ਵਧੀਆ ਤਰੀਕੇ ਨਾਲ ਪਤਾ ਲੱਗ ਜੂਗਾ ਮਸ਼ੀਨਰੀ ਬਾਰੇ ਜੀ, ਠੀਕ ਹੈ ਜੀ। ਬਾਕੀ ਕੁਝ ਵੀ ਹੈ ਤੁਹਾਡੇ ਕੋਲੇ ਕੋਈ ਮਸ਼ੀਨਰੀ ਹੈ, ਕੋਠੀ ਹੈ, ਵੀਡੀਓ ਲਾਜ਼ਮੀ ਬਣਾ ਕੇ ਭੇਜਿਆ ਕਰੋ ਜੀ।
ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਇੱਕ ਕਲੇਰੀਓ ਗੱਡੀ ਪਹੁੰਚੀ ਹੈ, VXI petrol ਤੇ ਗੱਡੀ ਹੈ ਜੀ, 2019 ਮਾਡਲ ਹੈ ਤੇ ਗੱਡੀ ਕੁੱਲ 30,000 ਕਿਲੋਮੀਟਰ ਚੱਲੀ ਹੋਈ ਹੈ। ਗੱਡੀ ਦੀ ਹਾਲਤ ਚੰਗੀ ਪਈ ਹੈ ਤੇ ਚੰਗੀ ਹਾਲਤ ਹੈ, ਚੰਗੀ ਗੱਡੀ ਹੈ। ਨੰਬਰ ਪਲੇਟਾਂ ਸਰਕਾਰੀ ਨੇ, ਪੰਜਾਬ ਨੰਬਰ ਹੈ ਤੇ ਖਰੜ ਮੋਹਾਲੀ ਮਾਲਕ ਦਾ ਏਰੀਆ ਗਾ। 4.5 ਲੱਖ ਰੁਪਈਆ ਡਿਮਾਂਡ ਮਾਲਕ ਨੇ ਲਾ ਕੇ ਭੇਜੀ ਹੈ ਤੇ ਬਾਕੀ ਮਾਲਕ ਨੇ ਕਿਹਾ ਉੱਪਰ ਨੀਚੇ ਰੇਟ ਹੋ ਜਾਵੇਗਾ। ਨਵੇਂ ਟਾਇਰਾਂ 'ਚ ਗੱਡੀ ਹੈ, ਬੰਪਰ ਵਧੀਆ ਪਈ ਨੇ ਤੇ ਕੰਡੀਸ਼ਨ ਵਧੀਆ ਪਈ ਹੈ, ਨੁਕਸ ਕੋਈ ਨਹੀਂ ਹੈਗਾ। ਜਾ ਕੇ ਕਿਸੇ ਨੇ ਦੇਖਣੀ ਹੈ, ਜਾ ਕੇ ਦੇਖ ਵੀ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ, ਚਲਾ ਕੇ ਵੀ ਦੇਖ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਜੀ ਸਾਰਾ ਕੁਝ ਵਧੀਆ, ਤੁਸੀਂ ਸਾਰਾ ਕੁਝ ਦੇਖ ਰਹੇ ਹੋ। 4.5 ਲੱਖ ਰੁਪਈਆ ਮਾਲਕ ਨੇ ਕਿਹਾ ਤੇ ਨੰਬਰ 8699007729, ਇਸੇ ਨੰਬਰ ਤੇ ਗੱਲ ਕਰ ਲਿਓ ਜੀ। ਇੱਕ ਆਪਾਂ ਤੁਹਾਡੇ ਖਾਤਰ ਲੋਗਨ ਗੱਡੀ ਲੈ ਕੇ ਪਹੁੰਚੇ ਹਾਂ ਜੀ, 2007 ਮਾਡਲ ਹੈ, 70,000 ਰੁਪਏ ਕੀਮਤ ਲਾ ਕੇ ਭੇਜੀ ਹੈ ਮਾਲਕ ਨੇ। ਤਰਨ ਤਾਰਨ ਗੱਡੀ ਖੜੀ ਹੈ ਤੇ 70 ਤੋਂ 75 ਪੈਸੇ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਚਿੱਟੇ ਰੰਗ ਦੀ ਹੈ, ਘਰੇ ਖੜੀ ਹੈ, ਮਾੜੇ ਮੋਟੇ ਸਕ੍ਰੈਚ ਡੈਮੇਜ ਆਪਾਂ ਨੂੰ ਮਿਲਣਗੇ, ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ। 70,000 ਰੁਪਇਆ ਮੰਗ ਹੈ ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ ਸੀ, ਗੱਲ ਤੁਸੀਂ ਕਰ ਸਕਦੇ ਹੋ। ਹੁਣ ਆਪਾਂ ਇੱਕ ਸੈਂਟਰੋ ਗੱਡੀ ਲੈ ਕੇ ਪਹੁੰਚੇ ਹਾਂ ਜੀ। ਸੈਂਟਰੋ 2003 ਮਾਡਲ ਗੱਡੀ ਹੈ ਤੇ 62,000 ਰੁਪਿਆ ਕੀਮਤ ਹੈ ਜੀ। ਸਮਾਣੇ ਗੱਡੀ ਖੜੀ ਹੈ, 70 ਤੋਂ 75 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ, ਗੱਡੀ ਵਧੀਆ ਤੇ ਸੈਂਟਰੋ ਗੱਡੀ ਹੈ, 6 ਮਹੀਨਿਆਂ ਦੀ ਪਾਸਿੰਗ ਵੀ ਪਈ ਹੈ ਤੇ ਜਾ ਕੇ ਦੇਖਣੀ ਹੋਵੇ ਗੱਡੀ, ਜਾ ਕੇ ਦੇਖ ਸਕਦੇ ਹੋ। 62,000 ਰੁਪਏ ਕੀਮਤ ਹੈ, ਟਾਇਰ ਠੀਕ ਨੇ, ਗੱਡੀ ਠੀਕ ਹੈ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਦਿੱਤਾ ਸੀ ਤੇ ਗੱਲਬਾਤ ਆਪੇ ਕਰ ਲਿਓ। ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ, ਵੀਡੀਓ ਤੁਸੀਂ ਸਾਰੀ ਦੇਖ ਲਈ, ਸਾਰੀ ਮਸ਼ੀਨਰੀਆਂ ਤੁਸੀਂ ਦੇਖ ਲਈਆਂ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਮਸ਼ੀਨਰੀ ਤਾਂ ਸਾਰੇ ਜਣੇ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਜਲਦੀ ਮਿਲਦੇ ਆਪਾਂ। ਤੇ ਕਿਸੇ ਨੇ ਵੇਚਣੀ ਆਪਦੀ ਕੋਈ ਮਸ਼ੀਨਰੀ, ਭੇਜੋ ਆਪਣੇ ਕੋਲੇ।